ਤਰਨਤਾਰਨ ਇਸ ਵਾਰ ਤਾਂ ਜੋ ਕਾਰਵਾਈ ਤਲਵੰਡੀ ਪੁਲਿਸ ਵੱਲੋਂ ਕੀਤੀ ਗਈ ਹੈ ਇਹ ਕੀ ਹੈ ਇਹ ਇਸ ਤਰ੍ਹਾਂ ਹੈਗਾ ਮਾਲ ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਵਰਦਿਆਜੋਜੀ ਆਈਪੀਐਸ ਇਹਦੀ ਯੂਪੀ ਸਾਹਿਬ ਬਠਿੰਡਾ ਰੇ ਸ਼੍ਰੀ ਸੁਨਦਰਪਾਲ ਸਿੰਘ ਪਰਮਾਰ ਸਾਹਿਬ ਤੇ ਸ਼੍ਰੀ ਦੀਪਕ ਪਾਰਕ ਜੀ ਐਸਐਸਪੀ ਬਠਿੰਡਾ ਹੈ ਜੀ ਦੇ ਹੁਕਮਾਂ ਦੇ ਅੰ사 ਤੇ ਇਹਨਾਂ ਦੀ ਯੋਗ ਰਵਾਈ ਦੇ ਹੇਠ ਜਿਹੜਾ ਨਸ਼ੇਸ ਮੰਗਲਣਾ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ ਤਲਵੰਡੀ ਪੁਲਿਸ ਵੱਲੋਂ ਜਿਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 88 ਜਿਹੜੀ ਹੈਗੀ ਆ ਬਟਾ 122 ਗੜ੍ਹ ਦੇ ਡਿਸਟ੍ਰਿਕਟ ਕੀਤੀ ਗਈ ਹੈ ਥਾਣਾ ਤਲਵੰਡੀ ਪੁਲਿਸ ਵੱਲੋਂ ਉਹ ਵਿਅਕਤੀਆਂ ਦੇ ਖਿਲਾਫ ਇੱਕ ਦਾ ਨਾਮ ਜਿਹੜਾ ਹੈਗਾ ਜੀ ਜਸਵਿੰਦਰ ਸਿੰਘ ਤੇ ਦੂਸਰੇ ਦਾ ਨਾਮ ਜਿਹੜਾ ਹੈ ਇੰਦਰਪ੍ਰੀਤ ਸਿੰਘ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਕੇ ਡਾਇਰੈਕਟਰ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਕੇ ਤੇ ਇਹਨਾਂ ਦੀ ਫਲੈਸ਼ੀ ਕਰਨ ਤੇ ਜਿਹੜਾ ਹੈਗਾ ਕਿ ਇਹਨਾਂ ਤੋਂ ਜਿਹੜੀ ਹੈਗੀਆਂ ਰਸਈ ਦੀ ਦਵਾਈ ਸੈਂਤੀ ਗੂੜੀਆਂ ਜਿਹੜੀਆਂ ਹੈਗੀਆਂ ਬ੍ਰਾਂਚ ਟਿੱਕੀਆਂ ਗਈਆਂ ਸੀਗੀਆਂ ਜਿਹਦੇ ਸਬੰਦ ਚ ਇਹਨਾਂ ਤੇ ਐਫ ਆਈ ਆਰ ਲਾਗ ਕਿਸੀ ਦੇ ਸੀ ਤੋ ਉਸ ਤੋਂ ਬਾਅਦ ਇਹਦੇ ਵਿੱਚ ਇਹਨਾਂ ਦੀ ਕੁਝ ਕਿਸੇ ਦੇ ਆਧਾਰ ਤੇ ਜਿਹੜਾ ਇੱਕ ਬਦਨਾਮ ਵਿਅਕਤੀ ਪਰਸ਼ੇਮ ਸਿੰਘ ਉਰਫ ਟੇਪਾਈ ਪਿੰਡ ਦਾ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਅਸੀਂ 29 ਐਡੀਪੀ ਸੈਕਟਰ ਸੁਥੀ ਜਿਹੜਾ ਹੈਗਾ ਐ ਨਾਮਿਨੇਟ ਕੀਤਾ ਸੀਗਾ ਤੇ ਜਿਹਨੂੰ ਅਸੀਂ ਜਿਹੜਾ ਹੈਗਾ 29 ਤਰੀਕ ਨੂੰ ਜਿਹੜਾ ਹੈ ਜਿਹੜਾ ਮਤਲਬ ਅਰੈਸਟ ਕੀਤਾ ਹੈਗਾ ਹੁਣ ਤੇ ਇਹਦੇ ਵਿੱਚ ਇਸ ਦਾ ਜਿਹੜਾ ਹੈਗਾ ਪੁਲਸ ਰਿਮਾਨ ਲਿਖਿੰਦਾ ਜਾਂ ਸਾਹਮਣੇ ਦੇਖਦਾ ਸੀ ਇਹਦੇ ਸਰਚ ਬਰਾਂਡ ਦਿੱਤੇ ਸੀਗੇ ਜਿਹਦੇ ਸਬੰਦ ਚ ਅਸੀਂ ਕਾਰਵਾਈ ਕਰਦੇ ਹੋਏ ਡਾਇਰੈਕਟਰ ਸਾਹਿਬ ਨੂੰ ਨਾਲ ਲੈ ਕੇ ਤੇ ਹੋਰ ਉੱਚ ਅਸਰਾਂ ਨੂੰ ਨਾਲ ਲੈ ਕੇ ਇਹਦੇ ਤੇ ਜਿਹੜੀ ਹੈਗੀ ਹੈ ਸਰਚ ਕੀਤੀ ਗਈ ਹੈ ਇਹਨਾਂ ਦੀ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਭਾਗੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਹੈ ਸਟਾਰਟ ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਨਸ਼ੇ ਦੀਆਂ ਜਿਹੜੀਆਂ ਹੈਗੀਆਂ ਉਹ ਕ੍ਰਮਕਿਤ ਨਵੇਂ ਰੰਗ ਪ੍ਰਸਾਵਨੋਂ ਤੇ ਉਹਨਾਂ ਨੇ ਆਪਣੇ ਕਮਰੇ ਵਿੱਚ ਪੁਲਿਸ ਨੇ ਕਮਰੇ ਵਿੱਚ ਲਈਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜੀ ਹੈਗੀ ਆ ਉਹਨਾਂ ਦਵਾਈਆਂ ਦੇ ਵਿੱਚ ਲੁਕੋ ਕੇ ਰੱਖੀ ਗਈਆਂ ਨਸ਼ੀਲੀਆਂ ਦਵਾਈਆਂ ਜੋ ਕਿ ਐਨਡੀਪੀ ਐਕਟ ਅਧੀਨ ਜਿਹੜੀਆਂ ਹੈਗੀਆਂ ਆਂਦੀਆਂ ਹੈਗੀਆਂ ਉਹ ਵੀ ਜਿਹੜੀਆਂ ਹੈਗੀਆਂ 176 ਗੋਲੀਆਂ ਜਿਹੜੀਆਂ ਹੈਗੀਆਂ ਨਸ਼ੀਲੀਆਂ ਰਿਕਵਰ ਕੀਤੀਆਂ ਜਿਹਦੇ ਆਧਾਰ ਤੇ ਜਿਹੜਾ ਹੈਗਾ ਪਰਸੇਮ ਤੇ ਪੈਂਦੇ ਖਿਲਾਫ ਜਿਹੜਾ ਹੈਗਾ 22 ਬੀ ਐਨਡੀਪੀ ਸਖਤ ਦਾ ਵਾਦਾ ਕੀਤਾ ਗਿਆ ਹੈਗਾ ਤੇ ਇਹ ਜਿਹੜੀਆਂ ਦਵਾਈਆਂ ਜਿਹੜੀਆਂ ਕੁੱਲ ਰਿਕਵਰ ਕੀਤੀਆਂ ਗਈਆਂ ਹੈਗੀਆਂ ਡਰੱਗਸਪੈਟ ਸਾਹਿਬ ਵੱਲੋਂ ਤੇ ਪੁਲਿਸ ਮੈਕਮੇ ਵੱਲੋਂ ਇਹ ਜਿਹੜੀਆਂ ਹੈਗੀਆਂ ਇਹਨਾਂ ਦੀ ਕੁੱਲ ਕੀਮਤ ਜਿਹੜੀ ਹੈਗੀ ਹੈ ਇਹ ਤਕਰੀਬਨ 5 ਕਰੋੜ ਤੇ 35 ਲੱਖ ਰੁਪਏ ਦੀ ਜਿਹੜੀ ਇਹਨਾਂ ਦੀ ਕੀਮਤ ਮੰਨੀ ਗਈ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈਗੀ ਹੈ ਪਲਵੰਡੀ ਪੁਲਿਸ ਦੀ ਹੱਦ ਦੇ ਨਾਲ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰਾਂ ਨੇ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਐ ਕੀਤੀ ਹੈਗੀ ਐ ਤੇ ਪੁਲਿਸ ਬਠਿੰਡਾ ਪੁਲਿਸ ਨੇ ਜਿਹੜਾ ਹੈਗਾ ਇੱਕ ਤਰ੍ਹਾਂ ਜਿਹੜੀ ਹੈਗੀ ਐ ਨਸ਼ੇ ਦੀ ਜਿਹੜੀ ਹੈ ਕਮਰ ਤੋੜ ਦਿੱਤੀ ਸਰ ਇੱਕ ਕੀ ਬਰਾਮਦਗੀ ਕੀਤੀ ਹੋਈ ਐ ਇਹਦੇ ਵਿੱਚ ਬਰਾਮਦਗੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਇਹਦੇ ਵਿੱਚ ਜਿਹੜੀਆਂ ਹੈਗੀਆਂ 67 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ ਇਸ ਤੋਂ ਇਲਾਵਾ ਐਨਡੀਪੀਐਸ ਅਖਤ ਦੇ ਅਧੀਨ ਜਿਹੜੀ ਹੈਗੀ ਐ 176 ਗੋਲੀਆਂ ਮੱਖ-ਮੱਖ ਕਿਸਮ ਦੀਆਂ 6 ਪ੍ਰਕਾਰ ਦੀਆਂ ਇਹਦੇ ਵਿੱਚ ਗੋਲੀਆਂ ਹੈਗੀਆਂ ਉਹ ਰਿਕਵਰ ਕੀਤੀਆਂ ਕਿਹੜੇ ਦੋਸ਼ੇ ਅਨਸਾਰ ਫੜਿਆ ਹੋਇਆ ਤੇ ਕਿੰਨੇ ਗਿਰਫਤਾਰ ਕੀਤੇ ਆ ਇਹਦੇ ਵਿੱਚ ਪਹਿਲਾ ਜਿਹੜਾ ਹੈਗਾ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਜਸਵਿੰਦਰ ਸਿੰਘ ਸੇਖੋ ਤੇ ਇਹ ਜਿਹੜਾ ਕਮੰਡੀ ਦਾ ਰਹਿਣ ਵਾਲਾ ਟੀਕੇ ਦਾ ਬੇਟਾ ਹੈਗਾ ਇੰਦਰਪ੍ਰੀਤ ਸਿੰਘ ਜੋ ਫਤਿਹ ਮੈਡੀਕਲ ਦੇ ਨਾਂ ਤੇ ਇੱਕ ਜਿਹੜੀ ਹੈਗੀ ਹੈ ਕੈਮਿਸਟਰੀ ਦੀ ਦੁਕਾਨ ਕਰਦਾ ਸੀਗਾ ਇਹ ਡਾਕਟਰ ਗੁਪਤ ਸਾਹਿਬ ਨੂੰ ਨਾਲ ਲੱਗੇ ਤੇ ਰੇਡ ਕੀਤੀ ਸੀ ਤੇ ਇਤੋਂ ਹੋਈਆਂ ਨਸ਼ੀਆਂ ਗੋਲੀਆਂ ਜਿਹੜੀਆਂ ਪ੍ਰਾਪਤ ਕੀਤੀਆਂ ਸੀ ਸੱਤ ਤੇ ਇਸ ਤੋਂ ਬਾਅਦ ਜਿਹੜਾ ਹੈਗਾ 29 ਐਨਡੀਪੀ ਸਕੱਲਦੀਨ ਪਰ ਸੇਮਟੇ ਭਾਈ ਨੂੰ ਜਿਹੜਾ ਹੈਗਾ ਇਹ ਤੇ ਲਾਮਿਨੇਟ ਕਰਕੇ ਰੈਸ਼ ਕੀਤਾ ਗਿਆ। ਸਾਰੇ ਜਦੋਂ ਜਾਰੀ ਰਹੇਗਾ। ਹਾਂ ਇਹ ਜਿਹੜਾ ਯਤਨ ਜਿਹੜਾ ਹੈਗਾ ਨਸ਼ੇ ਦੇ ਪ੍ਰਤੀ ਜਿਹੜਾ ਹੈਗਾ ਜਾਂ ਨਸ਼ੇ ਦੇ ਖਿਲਾਫ ਇਹ ਜਤਨ ਜਿਹੜਾ ਹੈਗਾ ਪੰਜਾਬ ਪੁਲਿਸ ਦਾ ਜਾਰੀ ਰਹੂਗਾ ਤੇ ਅਸੀਂ ਨਸ਼ੇ ਨੂੰ ਜਿਹੜਾ ਹੈਗਾ ਦਰ ਤੋਂ ਪੱਟ ਕੇ ਲਾਉਣਾ। ਪਬਲਿਕ ਨੂੰ ਤੁਸੀਂ 30 ਮਿੰਟ ਦੇਣਾ ਚਾਹੁੰਦੇ ਹੋ। ਪਬਲਿਕ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਗੁਰੇਜ਼ ਕਰਨ ਤੇ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲਿਆਂ ਤੋਂ ਜਿਹੜਾ ਹੈਗਾ ਬਚ ਕੇ ਰਹਿਣ। ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਜਿਆਦਾ ਤੋਂ ਜਿਆਦਾ ਐਜੂਕੇਟ ਕਰਨ ਤੇ ਆਪਣੀ ਨਸ਼ੇ ਦੇ ਪ੍ਰਤੀ ਜਿਹੜੇ ਹੈਗੇ ਆ ਇੱਕ ਮਹਿੰਮ ਛੇ